ਇਹ ਦੁਨੀਆ ਜਿਹੜਾ ਇੱਕ ਮੁਸਾਫਰਖਾਨੇ ਦੀ ਤਰ੍ਹਾਂ। ਪ੍ਰਿੰਸੀਪਲ ਗੰਗਾ ਸਿੰਘ ਨੇ ਆਪਣੀ ਕਿਤਾਬ ਦੇ ਵਿੱਚ ਇੱਕ ਬੜੀ ਸੋਹਣੀ ਘਟਨਾ ਲਿਖੀ ਆ ਸਾਨੂੰ ਸਮਝਾਉਣ ਦੇ ਲਈ। ਕਹਿੰਦੇ ਪੁਰਾਣੇ ਸਮਿਆਂ ਦੇ ਵਿੱਚ ਇੱਕ ਵਿਅਕਤੀ ਨੇ ਆਪਣੇ ਘਰ ਸਰਾਂ ਬਣਾਈ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ, ਉਹਨਾਂ ਵੇਲਿਆਂ ਦੇ ਵਿੱਚ ਕੋਈ ਸਾਧਨ ਨਹੀਂ ਸੀ ਵੀ ਜਿੰਨਾ ਸਾਧਨਾਂ ਤੇ ਅਸੀਂ ਚੜ੍ਹ ਕੇ ਇੱਕ ਪਿੰਡ ਤੋਂ ਦੂਜੇ ਪਿੰਡ ਅਸੀਂ ਜਾ ਸਕੀਏ। ਪੁਰਾਣੇ ਸਮਿਆਂ ਦੀ ਗੱਲ ਆ, ਪੈਦਲ ਤੁਰ ਕੇ ਪੈਂਡਾ ਜਿਹੜਾ ਸੀ ਉਹ ਤੈਅ ਕਰਨਾ ਪੈਂਦਾ ਸੀ। ਨਾ ਹੀ ਉਦੋਂ ਥਾਂ ਥਾਂ ਤੇ ਅੱਜ ਵਾਂਗ ਹੋਟਲ ਸਨ। ਉਸ ਵਿਅਕਤੀ ਨੇ ਇੱਕ ਸਰਾਂ ਬਣਾਈ, ਸਰਾਂ ਦੇ ਵਿੱਚ ਕਈ ਕਮਰੇ ਬਣਾਏ ਆ ਕਿ ਆਉਣ ਜਾਣ ਵਾਲੇ ਰਾਹੀ ਜਿਨ੍ਹਾਂ ਨੇ ਰਾਤ ਬਤੀਤ ਕਰਨੀ ਆ ਉਹ ਸਰਾਂ ਦੇ ਵਿੱਚ ਰਹਿ ਸਕਣ ਤੇ ਸਵੇਰ ਵੇਲੇ ਉਹ ਆਪਣੀ ਜ਼ਿੰਦਗੀ ਦਾ ਅਗਲਾ ਪੈਂਡਾ ਜਿਹੜਾ ਉਹ ਤੈਅ ਕਰ ਸਕਣ। ਕਹਿੰਦੇ ਉਸ ਸਰਾਂ ਦੇ ਵਿੱਚ ਰਾਤ ਰਹਿਣ ਦੇ ਲਈ ਦੋ ਮੁਸਾਫਰ ਆਉਂਦੇ ਆ, ਦੋਵੇਂ ਅਲੱਗ-ਅਲੱਗ ਆਏ ਆ। ਇੱਕ ਮੁਸਾਫਰ ਨੂੰ ਉਹਨੇ ਇੱਕ ਕਮਰਾ ਦੇ ਦਿੱਤਾ ਤੇ ਦੂਜੇ ਨੂੰ ਦੂਸਰਾ ਦੇ ਦਿੱਤਾ। ਉਹਨਾਂ ਮੁਸਾਫਰਾਂ ਨੇ ਆਪਣੀ ਇੱਕ ਇੱਕ ਰਾਤ ਬਤੀਤ ਕੀਤੀ। ਸਵੇਰ ਹੋਇਆ, ਪ੍ਰਸ਼ਾਦਾ ਪਾਣੀ ਛਕ ਕੇ ਉਹ ਚਲੇ ਗਏ ਆਪਣਾ ਅਗਲਾ ਪੈਂਡਾ ਤੈਅ ਕਰਨ ਦੇ ਲਈ। ਹੁਣ ਜਿਹਨੇ ਸਰਾਂ ਬਣਾਈ ਸੀ ਉਹ ਸਰਾਂ ਦਾ ਮਾਲਕ ਆਪਣੇ ਉਸ ਸਰਾਂ ਦੇ ਵਿੱਚ ਜਾ ਕੇ ਵੇਖਦਾ ਵੀ ਜਿਹੜੇ ਆ ਰਾਤ ਮੁਸਾਫਰ ਆਏ ਸੀ ਉਹ ਸਫਾਈ ਕਰਕੇ ਗਏ। ਉਹ ਦੇਖਦਾ ਜਾ ਕੇ ਵੀ ਕਿੱਦਾਂ ਦਾ ਕਮਰਾ ਜਿਹੜਾ ਉਹਨਾਂ ਨੇ ਬਣਾਇਆ ਹੋਇਆ। ਕਹਿੰਦੇ ਜਦੋਂ ਉਹ ਪਹਿਲੇ ਕਮਰੇ ਦੇ ਵਿੱਚ ਗਿਆ ਜਿੱਥੇ ਇੱਕ ਮੁਸਾਫਰ ਨੇ ਆਪਣੀ ਰਾਤ ਬਤੀਤ ਕੀਤੀ, ਉਸ ਕਮਰੇ ਨੂੰ ਜਾ ਕੇ ਖੋਲ੍ਹਿਆ, ਵੇਖਿਆ ਕੀ ਵੇਖਦਾ, ਜਿਹੜਾ ਬਿਸਤਰਾ ਸੀ ਉਹ ਵੀ ਖਿਲਰਿਆ ਪਿਆ, ਚਾਦਰ ਵੀ ਖਿਲਰੀ ਪਈ ਆ, ਆਸੇ-ਪਾਸੇ ਗੰਦਗੀ ਖਿਲਰੀ ਪਈ ਆ, ਕੁਝ ਵੀ ਉਸ ਕਮਰੇ ਦੇ ਵਿੱਚ ਸਫਾਈ ਨਹੀਂ ਆ, ਚਾਰੇ ਪਾਸੇ ਉਹ ਗੰਦਗੀ ਦੇ ਨਾਲ ਭਰਿਆ ਪਿਆ, ਕੂੜਾ ਕਰਕਟ ਉਹਨੇ ਰਾਤ ਦਾ ਜੋ ਵੀ ਆ ਖਿਲਾਰਿਆ ਹੋਇਆ। ਤੇ ਜਦੋਂ ਇਦਾਂ ਦੇ ਕਮਰੇ ਨੂੰ ਜਾ ਕੇ ਵੇਖਦਾ ਤੇ ਉਸ ਮਾਲਕ ਦੇ ਮੂੰਹੋਂ ਨਿਕਲਦਾ ਕਮਰੇ ਦਾ ਜਿਹੜਾ ਸਰਾਂ ਦਾ ਮਾਲਕ ਸੀ ਵੀ ਇਦਾਂ ਦੀ ਮੁਸਾਫਰ ਤਾਂ ਆਉਣੀ ਨਾ ਜਿਹੜੇ ਇਸ ਸਰਾਂ ਦੇ ਵਿੱਚ, ਇਸ ਕਮਰੇ ਦੇ ਵਿੱਚ ਗੰਦ ਪਾ ਕੇ ਗਏ ਆ। ਹੁਣ ਉਹ ਸੋਚਦਾ ਵੀ ਦੂਜੇ ਕਮਰੇ ਦੇ ਵਿੱਚ ਜਾਵਾਂ ਜਿੱਥੇ ਦੂਜੇ ਨੇ ਰਾਤ ਬਤੀਤ ਕੀਤੀ ਆ। ਜਦੋਂ ਉਹ ਜਾ ਕੇ ਉਹਨੇ ਕਮਰਾ ਖੋਲ੍ਹਿਆ, ਕਮਰਾ ਖੋਲ੍ਹਣ ਸਾਰ ਉਹ ਕੀ ਵੇਖਦਾ, ਹਰ ਇੱਕ ਚੀਜ਼ ਟਿਕਾਣੇ ਤੇ ਪਈ ਆ, ਬੜੀ ਸੋਹਣੀ ਲੱਗ ਰਹੀ ਆ, ਚਾਦਰਾਂ ਦੀ ਵੀ ਤਹਿ ਲੱਗੀ ਆ, ਕਮਰਾ ਦੇ ਵਿੱਚ ਪੂਰੀ ਸਫਾਈ ਆ। ਤੇ ਉਹ ਜਿਹੜਾ ਮੁਸਾਫਰ ਸੀ ਪਿਆਰੇ, ਉਹ ਚਿੱਤਰਕਾਰ ਵੀ ਸੀ, ਉਹਨੇ ਸੋਹਣੇ ਸੋਹਣੇ ਚਿੱਤਰ ਬਣਾ ਕੇ ਕੰਧਾਂ ਦੇ ਉੱਤੇ ਟੰਗੇ ਹੋਏ ਆ ਤੇ ਉਸ ਕਮਰੇ ਦੇ ਵਿੱਚੋਂ ਅਗਰਬੱਤੀ ਦੀ ਸੁਗੰਧੀ ਆ ਰਹੀ ਆ। ਤੇ ਉਸ ਕਮਰੇ ਨੂੰ ਵੇਖ ਕੇ ਉਹ ਜਿਹੜਾ ਸਰਾਂ ਦਾ ਮਾਲਕ ਸੀ ਉਹ ਕਹਿੰਦਾ ਇਦਾਂ ਦੇ ਮੁਸਾਫਰ ਰੋਜ਼ ਹੀ ਆਉਣ ਜਿਹੜੇ ਕਮਰੇ ਦੀ ਇੰਨੀ ਸੋਹਣੀ ਸਫਾਈ ਕਰਕੇ ਗਿਆ, ਸੋਹਣੇ ਸੋਹਣੇ ਚਿੱਤਰਾਂ ਦੇ ਨਾਲ ਕੰਧਾਂ ਦੇ ਉੱਤੇ ਚਿੱਤਰਕਾਰੀ ਕੀਤੀ ਆ, ਕਮਰੇ ਦੇ ਵਿੱਚੋਂ ਸੁਗੰਧੀ ਆ ਰਹੀ ਆ। ਉਹ ਕਹਿੰਦਾ ਮਾਲਕਾ ਇਦਾਂ ਦੇ ਮੁਸਾਫਰ ਤਾਂ ਭਾਵੇਂ ਰੋਜ਼ ਹੀ ਆਉਂਦੇ ਜਾਂਦੇ ਰਹਿਣ। ਪ੍ਰਿੰਸੀਪਲ ਗੰਗਾ ਸਿੰਘ ਨੇ ਸਾਨੂੰ ਸਮਝਾਉਣ ਦੇ ਲਈ ਗੱਲ ਕੀਤੀ, ਕਹਿੰਦੇ ਦੁਨੀਆ ਵੀ ਇੱਕ ਮੁਸਾਫਰਖਾਨਾ। ਇਸ ਦੁਨੀਆ ਦੇ ਵਿੱਚ ਵੀ ਦੋ ਤਰ੍ਹਾਂ ਦੇ ਮੁਸਾਫਰ ਆਉਂਦੇ ਆ। ਕਹਿੰਦੇ ਇੱਕ ਉਹ ਮੁਸਾਫਰ ਆ ਜਿਹੜੇ ਸਾਰੀ ਜ਼ਿੰਦਗੀ ਆਪਣੇ ਪੁੱਠੇ ਕਰਮ ਕਰਦੇ ਆ, ਇਸ ਦੁਨੀਆ ਨੂੰ ਵਿਗਾੜਨ ਦਾ ਬੜਾ ਯਤਨ ਕਰਦੇ ਆ, ਇਸ ਦੁਨੀਆ ਦੇ ਉੱਤੇ ਆ ਕੇ, ਇਸ ਦੁਨੀਆ ਰੂਪੀ ਮੁਸਾਫਰਖਾਨੇ ਦੇ ਵਿੱਚ ਆ ਕੇ, ਸਰਾਂ ਦੇ ਵਿੱਚ ਆ ਕੇ ਗੰਦਗੀ ਪਾਉਂਦੇ ਆ, ਵਿਕਾਰਾਂ ਭਰਿਆ ਜੀਵਨ ਬਤੀਤ ਕਰਦੇ ਆ। ਜਿੱਥੇ ਆਪਣਾ ਜੀਵਨ ਬਰਬਾਦ ਹੁੰਦਾ, ਉੱਥੇ ਦੂਜਿਆਂ ਦੇ ਜੀਵਨਾਂ ਨੂੰ ਵੀ ਬਰਬਾਦ ਕਰਨ ਦੇ ਵਿੱਚ ਕਸਰ ਨਹੀਂ ਛੱਡਦੇ। ਇਦਾਂ ਦੇ ਮੁਸਾਫਰ ਵੀ ਇਸ ਦੁਨੀਆ ਦੇ ਉੱਤੇ ਆਉਂਦੇ ਆ। ਤੇ ਦੂਜੀ ਤਰ੍ਹਾਂ ਦੇ ਉਹ ਮੁਸਾਫਰ ਆ ਜਿਹੜੇ ਆਪ ਵੀ ਬੜੀ ਸੋਹਣੀ ਜ਼ਿੰਦਗੀ ਜਿਉਂਦੇ ਆ, ਦੂਜਿਆਂ ਨੂੰ ਵੀ ਬੜੀ ਸੋਹਣੀ ਜ਼ਿੰਦਗੀ ਜਿਉਣ ਦੀ ਪ੍ਰੇਰਣਾ ਕਰਦੇ ਆ, ਜਿਨ੍ਹਾਂ ਦਾ ਆਪਣਾ ਜੀਵਨ ਵੀ ਸੋਹਣਾ ਗੁਣਾਂ ਦੇ ਨਾਲ ਭਰਿਆ ਹੁੰਦਾ, ਜਿਨ੍ਹਾਂ ਦੇ ਜੀਵਨਾਂ ਦੇ ਵਿੱਚੋਂ ਵੀ ਗੁਣਾਂ ਦੀ ਸੁਗੰਧੀ ਆਉਂਦੀ ਆ, ਗੁਣਾਂ ਦੀ ਖੁਸ਼ਬੂ ਆਉਂਦੀ ਆ। ਕਹਿੰਦੇ ਇਦਾਂ ਦੇ ਮੁਸਾਫਰ ਵੀ ਇਸ ਦੁਨੀਆ ਰੂਪੀ ਮੁਸਾਫਰਖਾਨੇ ਦੇ ਵਿੱਚ ਆਉਂਦੇ ਆ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਗੰਦਗੀ ਭਰਿਆ ਜੀਵਨ ਬਤੀਤ ਕੀਤਾ ਤੇ ਗੰਦਗੀ ਭਰਿਆ ਜੀਵਨ ਬਤੀਤ ਕਰਕੇ ਚਲੇ ਗਏ ਆ। ਤੇ ਦੂਜੇ ਪਾਸੇ ਇਦਾਂ ਦੇ ਮੁਸਾਫਰ ਵੀ ਆਏ ਜਿਨ੍ਹਾਂ ਨੇ ਬੜੀ ਸੋਹਣੀ ਜ਼ਿੰਦਗੀ ਬਤੀਤ ਕੀਤੀ। ਗੁਰੂ ਸਾਹਿਬਾਨ ਵੀ ਪਿਆਰ ਵਾਲੇ ਇਸ ਦੁਨੀਆ ਰੂਪੀ ਸਰਾਂ ਦੇ ਵਿੱਚ ਆਏ। ਕਿੰਨੇ ਸੋਹਣੇ ਮੁਸਾਫਰ ਜਿਨ੍ਹਾਂ ਨੇ ਸਾਰੀ ਦੁਨੀਆ ਨੂੰ ਸੱਚ ਦੇ ਨਾਲ ਜੁੜਨ ਦਾ ਹੋਕਾ ਦਿੱਤਾ, ਜਿਨ੍ਹਾਂ ਨੇ ਸਾਰੀ ਦੁਨੀਆ ਨੂੰ ਸੱਚ ਦੇ ਮਾਰਗ ਤੇ ਪ੍ਰੇਰਨ ਦਾ ਜਿਹੜਾ ਉਪਰਾਲਾ ਕੀਤਾ, ਸਾਰੀ ਦੁਨੀਆ ਨੂੰ ਸੱਚ ਦਾ ਮਾਰਗ ਦਿਖਾ ਕੇ ਸੱਚ ਦੇ ਉੱਤੇ ਚੱਲਣ ਦੇ ਲਈ ਸਤਿਗੁਰੂ ਜੀ ਨੇ ਉਪਦੇਸ਼ ਬਖਸ਼ਿਸ਼ ਕੀਤਾ। ਕਹਿੰਦੇ ਇਦਾਂ ਵੀ ਮੁਸਾਫਰ ਦੁਨੀਆ ਤੇ ਆਉਂਦੇ ਆ। ਤੇ ਪਿਆਰਿਆ, ਦੁਨੀਆ ਵੀ ਇੱਕ ਮੁਸਾਫਰਖਾਨਾ। ਹੁਣ ਅਸੀਂ ਵੇਖਣਾ ਵੀ ਇਸ ਦੁਨੀਆ ਰੂਪੀ ਮੁਸਾਫਰਖਾਨੇ ਦੇ ਵਿੱਚ ਕੀ ਅਸੀਂ ਚੰਗਾ ਮੁਸਾਫਰ ਬਣ ਕੇ ਜ਼ਿੰਦਗੀ ਜਿਉਣੀ ਆ, ਜਾਂ ਇਦਾਂ ਹੀ ਵਿਕਾਰਾਂ ਦੇ ਵਿੱਚ, ਬੁਰਾਈਆਂ ਦੇ ਵਿੱਚ, ਔਗਣਾਂ ਦੇ ਵਿੱਚ ਪੈ ਕੇ ਆਪਣੀ ਜ਼ਿੰਦਗੀ ਨੂੰ ਇਦਾਂ ਹੀ ਖੁਆਰ ਕਰਕੇ, ਬਰਬਾਦ ਕਰਕੇ ਚਲੇ ਜਾਣਾ। ਕਿਉਂਕਿ ਸਤਿਗੁਰੂ ਜੀ ਦੀ ਪਾਵਨ ਬਾਣੀ ਕਹਿੰਦੀ ਆ, ਚੰਗੇ ਕੰਮ ਕਰਨ ਲੱਗ ਜਾ, ਉੱਦਮ ਕਰਨਾ ਸ਼ੁਰੂ ਕਰ ਦੇ, ਮਾਲਕ ਵਾਲੇ ਬੰਨੇ ਜੁੜਨਾ ਸ਼ੁਰੂ ਕਰ ਦੇ, ਮਾਲਕ ਦੀ ਬਖਸ਼ਿਸ਼ ਕਿਰਪਾ ਤੇਰੇ ਜੀਵਨ ਦੇ ਉੱਤੇ ਹੋ ਜਾਏਗੀ। ਤੇ ਪਰ ਪਿਆਰਿਓ, ਸਾਡਾ ਸੁਭਾਅ, ਅਸੀਂ ਚੰਗੇ ਕੰਮ ਕਰਨ ਲੱਗੇ ਹਾਂ, ਆਲਸ ਜੀ ਕਰ ਜਾਂਦੇ ਹਾਂ। ਪਾਵਨ ਬਾਣੀ ਦਾ ਬਚਨ ਆ, ਚੰਗਿਆਈ ਆਲਕ ਕਰੇ ਬੁਰਿਆਈ ਹੋਵੇ ਸ਼ੇਰ। ਕਹਿੰਦੇ ਜੇ ਕੋਈ ਚੰਗਾ ਕੰਮ ਕਰਨ ਲੱਗਿਆ ਹੋਵੇ, ਸਾਨੂੰ ਆਲਸ ਜੀ ਪੈ ਜਾਂਦੀ ਆ। ਕੋਈ ਕਵੇ ਸਾਨੂੰ ਵੀ ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕ ਕੇ ਆਉਣੇ ਆ, ਸਮਾਗਮ ਹੋ ਰਹੇ ਆ, ਉੱਥੇ ਜਾਣ ਲੱਗਿਆਂ ਸਾਨੂੰ ਆਲਸ ਜੀ ਆਉਂਦੀ ਆ, ਕਿਉਂਕਿ ਸਾਨੂੰ ਜਾਣਾ ਪਸੰਦ ਨਹੀਂ, ਅਸੀਂ ਆਲਸ ਜੀ ਮਹਿਸੂਸ ਕਰਦੇ ਆ। ਇਹੀ ਪਿਆਰਿਓ ਘਰਾਂ ਦੇ ਵਿੱਚ ਜੇ ਗੁਟਕਾ ਸਾਹਿਬ ਲੈ ਕੇ ਬਾਣੀ ਪੜ੍ਹਨ ਦਾ ਯਤਨ ਕਰੀਏ, ਆਲਸ ਜੀ ਮਹਿਸੂਸ ਹੁੰਦੀ ਆ, ਨੀਂਦ ਆਉਣੀ ਸ਼ੁਰੂ ਹੋ ਜਾਂਦੀ ਆ, ਬਾਣੀ ਪੜ੍ਹੀ ਨਹੀਂ ਜਾਂਦੀ। ਤੇ ਸਤਿਗੁਰੂ ਜੀ ਕਹਿੰਦੇ ਚੰਗਿਆਈ ਆਲਕ ਕਰੇ ਬੁਰਿਆਈ ਹੋਵੇ ਸ਼ੇਰ। ਪਰ ਜੇ ਉਹੀ ਜੇ ਬੁਰਾ ਕਰਮ ਕਰਨਾ ਹੋਵੇ, ਘੰਟਿਆਂ ਬੱਧੀ ਫਿਰ ਮਨੁੱਖ ਨਿੰਦਿਆ ਚੁਗਲੀ ਦੇ ਵਿੱਚ ਆਪਣਾ ਸਮਾਂ ਲੰਘਾ ਦਿੰਦਾ। ਘੰਟਿਆਂ ਬੱਧੀ ਹੀ ਕਿਸੇ ਪੱਬਾਂ ਕਲੱਬਾਂ ਦੇ ਵਿੱਚ ਜਾ ਕੇ ਆਪਣੇ ਸਮੇਂ ਨੂੰ ਗੁਜ਼ਾਰ ਦਿੰਦਾ। ਤੇ ਜੇ ਉੱਦਾਂ ਕਿਹਾ ਜਾਵੇ ਵੀ ਮਾਲਕ ਦੀ ਬੰਦਗੀ ਕਰਨੀ ਆ, ਸਾਡੇ ਕੋਲ ਟਾਈਮ ਨਹੀਂ ਆ, ਸਾਡੇ ਕੋਲ ਸਮਾਂ ਨਹੀਂ ਆ, ਪਰ ਜੇ ਬੁਰੇ ਕੰਮ ਕਰਨੇ ਹੋਣ ਸਾਡੇ ਕੋਲ ਸਮਾਂ ਵੀ ਵਾਧੂ ਹੈ, ਸਾਡੇ ਕੋਲ ਟਾਈਮ ਵੀ ਵਾਧੂ ਆ ਤੇ ਅਸੀਂ ਪੂਰੇ ਧਿਆਨ ਦੇ ਨਾਲ ਉਹਨਾਂ ਕੰਮਾਂ ਨੂੰ ਕਰਦੇ ਆ। ਪਰ ਸਤਿਗੁਰੂ ਜੀ ਕਹਿੰਦੇ ਜੇ ਇਹੀ ਧਿਆਨ ਮਾਲਕ ਵਾਲੇ ਬੰਨੇ ਲਾਇਆ ਹੁੰਦਾ, ਮਾਲਕ ਦੀ ਬੰਦਗੀ ਵਾਲੇ ਬੰਨੇ ਲਾਇਆ ਹੁੰਦਾ, ਜਿਹੜੀਆਂ ਜੀਵਨ ਦੀਆਂ ਘੜੀਆਂ ਮਿਲੀਆਂ ਨੇ ਇਹਨਾਂ ਘੜੀਆਂ ਨੇ ਸਫਲਾ ਹੋ ਜਾਣਾ ਸੀ। ਤੇ ਪਿਆਰਿਓ, ਜਿਹੜੀ ਆ ਜ਼ਿੰਦਗੀ ਮਿਲੀ ਆ ਮਾਲਕ ਨੇ ਤਰਸ ਕਰਕੇ ਸਾਨੂੰ ਦਿੱਤੀ ਆ, ਅਸੀਂ ਆ ਮੁਸਾਫਰਖਾਨੇ ਦੇ ਵਿੱਚ ਮੁਸਾਫਰ ਬਣ ਕੇ ਆਏ ਆ। ਪ੍ਰਿੰਸੀਪਲ ਗੰਗਾ ਸਿੰਘ ਨੇ ਸਾਨੂੰ ਸਮਝਾਉਣ ਦੇ ਲਈ ਲਿਖਿਆ ਵੀ ਅਸੀਂ ਵੀ ਸੋਹਣੇ ਮੁਸਾਫਰ ਬਣ ਕੇ ਇਸ ਜ਼ਿੰਦਗੀ ਨੂੰ ਜਿਉ ਕੇ ਜਾਈਏ, ਸਾਡੇ ਜੀਵਨ ਦੇ ਵਿੱਚੋਂ ਵੀ ਗੁਣਾਂ ਦੀ ਖੁਸ਼ਬੂ ਆਵੇ, ਸਾਡੀ ਜ਼ਿੰਦਗੀ ਦੇ ਵਿੱਚੋਂ ਵੀ ਚੰਗੇ ਕੰਮਾਂ ਦੀ ਝਲਕ ਪਵੇ, ਚੰਗੇ ਗੁਣਾਂ ਦੀ ਝਲਕ ਪਵੇ। ਤੇ ਜਦੋਂ ਉਹ ਝਲਕ ਸਾਡੀ ਜ਼ਿੰਦਗੀ ਦੇ ਵਿੱਚੋਂ ਪਵੇਗੀ ਫਿਰ ਅਸੀਂ ਮਾਲਕ ਦੀਆਂ ਨਜ਼ਰਾਂ ਦੇ ਵਿੱਚ ਪ੍ਰਵਾਨ ਚੜ੍ਹ ਜਾਵਾਂਗੇ। ਤੇ ਨਾਲ ਨਾਲ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਨੇ ਸਮਝਾ ਦਿੱਤਾ ਵੀ ਇਸ ਗੱਲ ਨੂੰ ਪੱਕੀ ਕਰਕੇ ਜਾਣ ਲਾ, ਰੇ ਨਰ ਇਹ ਸਾਚੀ ਜੀ ਧਾਰ, ਸਗਲ ਜਗਤ ਹੈ ਜੈਸੇ ਸੁਪਨਾ ਬਿਨਸਤ ਲਗਤ ਨਾ ਬਾਰ। ਸੁਪਨੇ ਦੀ ਤਰ੍ਹਾਂ ਦੁਨੀਆ, ਪਤਾ ਨਹੀਂ ਕਿਹੜੇ ਵੇਲੇ ਸੁਪਨਾ ਟੁੱਟ ਜਾਂਦਾ, ਖਤਮ ਹੋ ਜਾਂਦਾ। ਇਦਾਂ ਹੀ ਆ ਦੁਨੀਆ, ਸੰਸਾਰ ਤੇ ਜੀਵਨ ਆ, ਪਤਾ ਨਹੀਂ ਲੱਗਣਾ ਕਿਹੜੇ ਵੇਲੇ ਖਤਮ ਹੋ ਜਾਣਾ, ਟੁੱਟ ਜਾਣਾ। ਤੇ ਮਾਲਕ ਅੱਗੇ ਅਰਦਾਸ ਕਰੀਏ ਕਿ ਸਤਿਗੁਰੂ ਜੀ, ਜਿੰਨੇ ਵੀ ਸਾਡੇ ਸਾਸ ਨੇ, ਜਿੰਨੇ ਵੀ ਤੂੰ ਸਾਹ ਸਾਨੂੰ ਦਿੱਤੇ ਨੇ, ਤੇਰੀ ਬੰਦਗੀ ਦੇ ਵਿੱਚ ਬਤੀਤ ਹੋਣ। ਕਰ ਬੰਦੇ ਤੂੰ ਬੰਦਗੀ ਜਿੱਚਰ ਘਟ ਮੈਂ ਸਾਹ। ਹਰੇਕ ਸਾਹ ਦੇ ਨਾਲ ਮਾਲਕ ਨੂੰ ਚੇਤੇ ਦੇ ਵਿੱਚ ਰੱਖ, ਯਾਦ ਦੇ ਵਿੱਚ ਰੱਖ। ਤੇ ਉਹ ਅਕਾਲ ਪੁਰਖ ਪਰਮਾਤਮਾ ਇਦਾਂ ਦਾ ਦਿਆਲੂ ਆ ਕਿ ਜਦੋਂ ਉਹਦੀ ਯਾਦ ਨੂੰ ਹਿਰਦੇ ਵਿੱਚ ਵਸਾ ਲਿਆ, ਉਹਨੇ ਤੇਰੇ ਜੀਵਨ ਦੇ ਅੰਦਰ ਖੁਸ਼ੀਆਂ ਭਰ ਦੇਣੀਆਂ ਨੇ, ਉਹਨੇ ਤੇਰੇ ਜੀਵਨ ਦੇ ਅੰਦਰ ਖੇੜਾ ਭਰ ਦੇਣਾ। ਤੇ ਸੰਭਵ ਤਾਂ ਹੋਣਾ ਜਦੋਂ ਅਸੀਂ ਉਹਦੇ ਨਾਲ ਜੁੜਨ ਦਾ ਉਪਰਾਲਾ ਕਰਾਂਗੇ, ਉੱਦਮ ਕਰਾਂਗੇ। ਤੇ ਪਿਆਰੇ, ਉਦੋਂ ਹੋ ਸਕਦਾ ਜਦੋਂ ਅਸੀਂ ਇਸ ਉੱਦਮ ਨੂੰ ਕਰਨਾ ਸ਼ੁਰੂ ਕਰ ਦਿੱਤਾ। ਦੁਨੀਆ ਦੇ ਦੂਜੇ ਪਾਸੇ, ਕੰਮਾਂ ਵਾਲੇ ਪਾਸੇ ਅਸੀਂ ਉੱਦਮ ਰੋਜ਼ ਕਰਦੇ ਹਾਂ, ਰੋਜ਼ ਅਸੀਂ ਉੱਦਮ ਕਰਕੇ ਆਪਣੇ ਕੰਮਾਂ ਤੇ ਜਾਂਦੇ ਹਾਂ, ਬੜਾ ਕੁਝ ਕਰਦੇ ਹਾਂ। ਪਰ ਸਤਿਗੁਰੂ ਜੀ ਕਹਿੰਦੇ ਪਿਆਰਿਆ, ਜੇ ਉੱਧਰ ਵੀ ਉੱਦਮ ਕਰਦਾ ਤੇ ਇੱਧਰ ਵੀ ਉੱਦਮ ਕਰਨਾ ਸ਼ੁਰੂ ਕਰ ਦੇ, ਇੱਧਰ ਵੀ ਇੱਧਰ ਵੀ ਉਪਰਾਲਾ ਕਰਨਾ ਸ਼ੁਰੂ ਕਰ ਦੇ, ਤਾਂ ਕਿ ਤੇਰੇ ਜੀਵਨ ਦੇ ਅੰਦਰ ਟਿਕਾ ਤੇ ਖੇੜਾ ਪੈਦਾ ਹੋ ਸਕੇ। ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਇਹਨਾਂ ਪਾਵਨ ਪਵਿੱਤਰ ਅਮੋਲਕ ਬਚਨਾਂ ਦੇ ਰਾਹੀਂ ਸਾਨੂੰ ਕੀ ਉਪਦੇਸ਼ ਬਖਸ਼ਿਸ਼ ਕਰਦੇ ਆ, ਕੀ ਸਮਝਾਉਂਦੇ ਆ। ਸਤਿਗੁਰੂ ਜੀ ਰਹਾਉ ਵਾਲੇ ਬੰਦ ਦੇ ਅੰਦਰ ਕਿਰਪਾ ਕਰਦੇ, ਕਹਿੰਦੇ ਰੇ ਨਰ ਏ ਸਾਚੀ ਜੀ ਧਾਰ, ਕਹਿੰਦੇ ਹੇ ਸੰਸਾਰੀ ਜੀਵ, ਇਸ ਗੱਲ ਨੂੰ ਆਪਣੇ ਹਿਰਦੇ ਦੇ ਵਿੱਚ, ਆਪਣੇ ਮਨ ਦੇ ਵਿੱਚ ਸੱਚੀ ਕਰਕੇ ਟਿਕਾ ਲਾ, ਇਸ ਗੱਲ ਨੂੰ ਪਕਾ ਲਾ। ਇਹ ਗੱਲ ਜਿਹੜੀ ਸੱਚੀ ਆ, ਉਹ ਕਿਹੜੀ ਗੱਲ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਕਰ ਰਹੇ ਆ? ਕਹਿੰਦੇ ਸਗਲ ਜਗਤ ਹੈ ਜੈਸੇ ਸੁਪਨਾ, ਬਿਨਸਤ ਲਗਤ ਨਾ ਬਾਰ। ਕਹਿੰਦੇ ਜਿਹੜਾ ਸਾਰਾ ਸੰਸਾਰ, ਦੁਨੀਆ, ਜਗਤ ਅਸੀਂ ਵੇਖ ਰਹੇ ਹਾਂ, ਇਹ ਇੱਕ ਸੁਪਨੇ ਦੀ ਨਿਆਈ ਆ, ਸੁਪਨੇ ਦੀ ਤਰ੍ਹਾਂ ਤੇ ਬਿਨਸਤ ਲਗਤ ਨਾ ਬਾਰ। ਸਤਿਗੁਰੂ ਜੀ ਨੇ ਉਦਾਹਰਨ ਦੇ ਕੇ ਸਮਝਾਇਆ, ਜਿਵੇਂ ਪਿਆਰਿਓ ਰਾਤ ਨੂੰ ਆਪਾਂ ਸੌਂਦੇ ਆ, ਨੀਂਦ ਆਉਂਦੀ ਆ ਤੇ ਭਾਵੇਂ ਸਰੀਰਕ ਤੌਰ ਤੇ ਅਸੀਂ ਸੌਂ ਰਹੇ ਹੁੰਨੇ ਆ, ਕੋਲ ਖੜਕਾ ਵੀ ਨਹੀਂ ਹੋ ਰਿਹਾ ਹੁੰਦਾ, ਪਰ ਜਿਹੜਾ ਸਾਡਾ ਮਨ ਹੁੰਦਾ ਉਹ ਹਰਕਤ ਦੇ ਵਿੱਚ ਹੁੰਦਾ। ਜੋ ਕੁਝ ਵੀ ਸਵੇਰ ਦਾ ਵੇਖਿਆ ਕੀਤਾ ਹੁੰਦਾ, ਕਈ ਵਾਰ ਸੁੱਤੇ ਪਿਆ ਮਨ ਦੇ ਅੰਦਰੋਂ ਹਰਕਤ ਹੁੰਦੀ ਆ ਤੇ ਸਾਨੂੰ ਸੁੱਤੇ ਪਿਆਂ ਨੂੰ ਸੁਪਨਾ ਆਉਂਦਾ। ਸਤਿਗੁਰੂ ਜੀ ਨੇ ਉਦਾਹਰਨ ਦੇ ਕੇ ਸਮਝਾਇਆ, ਕਹਿੰਦੇ ਜਦੋਂ ਰਾਤ ਨੂੰ ਸੁੱਤਾ ਪਿਆ ਤੂੰ ਸੁਪਨਾ ਵੇਖਦਾ, ਸੁਪਨੇ ਦੇ ਵਿੱਚ ਜੋ ਕੁਝ ਵੀ ਵਾਪਰ ਰਿਹਾ ਉਹ ਤੇਰਾ ਮਨ ਦੀ ਹਰਕਤ ਦੇ ਕਰਕੇ ਆ, ਤੇ ਜਿਹੜਾ ਇਹ ਸਾਰਾ ਸੰਸਾਰ ਵੀ ਸੁਪਨੇ ਦੀ ਤਰ੍ਹਾਂ, ਭਾਵ ਜਦੋਂ ਸਵੇਰ ਵੇਲੇ ਉੱਠਦੇ ਆ, ਜਿਹੜਾ ਰਾਤ ਨੂੰ ਵੇਖਿਆ ਹੋਇਆ ਸੁਪਨਾ ਜਦੋਂ ਅੱਖਾਂ ਖੁੱਲਦੀਆਂ ਨੇ ਉਹ ਸੁਪਨਾ ਵੀ ਟੁੱਟ ਜਾਂਦਾ, ਉੱਥੇ ਹੀ ਖਤਮ ਹੋ ਜਾਂਦਾ। ਇਦਾਂ ਹੀ ਸਤਿਗੁਰੂ ਜੀ ਉਦਾਹਰਨ ਦੇ ਕੇ ਸਮਝਾਉਂਦੇ ਆ, ਕਹਿੰਦੇ ਜਿਹੜਾ ਸੰਸਾਰ ਆ, ਜਿਹੜੀ ਆ ਦੁਨੀਆ ਵੀ ਸੁਪਨੇ ਦੀ ਤਰ੍ਹਾਂ ਬਿਨਸਤ ਲਗਤ ਨਾ ਬਾਰ। ਕਹਿੰਦੇ ਇਸ ਦੁਨੀਆ ਨੂੰ ਜਿੱਦਾਂ ਸੁਪਨਾ ਟੁੱਟ ਜਾਂਦਾ, ਇਦਾਂ ਹੀ ਇਹ ਦੁਨੀਆ ਦੇ ਅੰਦਰ ਜੋ ਵੀ ਚੀਜ਼ ਆ, ਜੋ ਵੀ ਪਦਾਰਥ ਨੇ, ਉਹ ਸਾਰੇ ਖਤਮ ਹੋਣ ਵਾਲੇ ਤੇ ਉਹਨਾਂ ਦੀ ਮਿਆਦ ਕੁਝ ਸਮੇਂ ਦੇ ਲਈ ਆ। ਜਿੰਨੇ ਵੀ ਅਸੀਂ ਦੁਨੀਆ ਦੇ ਪਦਾਰਥ ਵੇਖਦੇ ਆ, ਉਹਨਾਂ ਦੀ ਮਿਆਦ ਥੋੜੇ ਸਮੇਂ ਦੇ ਲਈ ਆ। ਪਿਆਰ ਵਾਲਿਓ, ਸਤਿਗੁਰੂ ਨੇ ਉਦਾਹਰਨਾਂ ਦੇ ਦੇ ਕੇ ਸਤ ਪਾਵਨ ਬਾਣੀ ਦੇ ਵਿੱਚ ਸਾਨੂੰ ਸਮਝਾਇਆ। ਕਹਿੰਦੇ ਜਿਹੜਾ ਸਰੀਰ ਮਿਲਿਆ ਇਹ ਵੀ ਹੌਲੀ ਹੌਲੀ ਮੌਤ ਦੇ ਵੱਲ ਵੱਧ ਰਿਹਾ, ਜਿਹੜਾ ਦਾ ਪੜਾਅ ਇਹ ਵੀ ਮੌਤ ਦੇ ਵੱਲ ਤੈਅ ਹੋ ਰਿਹਾ। ਸਤਿਗੁਰੂ ਜੀ ਸਮਝਾਉਂਦੇ, ਕਹਿੰਦੇ ਚੱਬਣ ਚੱਲਣ ਰਤਨ ਸੇ ਸੁਨੀਅਰ ਬਹਿ ਗਏ, ਹੇੜੇ ਮੁੱਤੀ ਧਾ ਸੇ ਜਾਨੀ ਚੱਲ ਗਏ। ਕਹਿੰਦੇ ਜਿਹੜੇ ਮਾਲਕ ਨੇ ਆ ਸਰੀਰ ਦਿੱਤਾ, ਚੱਬਣ ਚੱਲਣ ਰਤਨ ਸੇ ਸੁਨੀਅਰ ਬਹਿ ਗਏ। ਚੱਬਣ ਦੇ ਲਈ ਮਾਲਕ ਨੇ ਸਾਨੂੰ ਆ ਦੰਦ ਲਾਏ ਆ, ਹੌਲੀ ਹੌਲੀ ਇਹ ਵੀ ਘਸ ਗਈ, ਇਹਨਾਂ ਦੀ ਮਿਆਦ ਵੀ ਖਤਮ ਹੁੰਦੀ ਜਾ ਰਹੀ ਆ। ਸੁਣਨ ਦੇ ਲਈ ਕੰਨ ਲਾਏ ਆ, ਹੌਲੀ ਹੌਲੀ ਇਹਨਾਂ ਸੁਣ ਕੰਨਾਂ ਦੇ ਵਿੱਚੋਂ ਸੁਣਨ ਦੀ ਤਾਕਤ ਆ ਜਿਹੜੀ, ਸ਼ਕਤੀ ਆ ਜਿਹੜੀ, ਸਮਰੱਥਾ, ਉਹ ਵੀ ਖਤਮ ਹੁੰਦੀ ਜਾ ਰਹੀ ਆ।
ਕਹਿੰਦੇ ਇਦਾਂ ਹੀ ਸੰਸਾਰ ਦੇ ਉੱਤੇ ਹਰ ਇੱਕ ਚੀਜ਼ ਦੀ ਮਿਆਦ ਆ, ਪਦਾਰਥਾਂ ਦੀ ਮਿਆਦ ਆ, ਕੋਈ ਵੀ ਇੱਥੇ ਕਾਇਮ ਰਹਿਣ ਵਾਲਾ ਨਹੀਂ ਆ। ਪਦਾਰਥ ਵੀ ਖਤਮ ਹੋਣ ਵਾਲੇ ਆ, ਮਿਆਦ ਤੋਂ ਬਾਅਦ ਉਹਨਾਂ ਦੀ ਦਾ ਵੀ ਖਤਮ ਹੋ ਜਾਣਾ। ਤੇ ਸਤਿਗੁਰੂ ਜੀ ਸਾਨੂੰ ਪਾਵਨ ਬਾਣੀ ਦੇ ਰਾਹੀਂ ਸਿੱਖਿਆ ਦੇ ਰਹੇ ਆ, ਸਮਝਾ ਰਹੇ ਆ। ਕਹਿੰਦੇ ਇਦਾਂ ਹੀ ਆ ਸੰਸਾਰ ਆ, ਸਗਲ ਜਗਤ ਹੈ ਜੈਸੇ ਸੁਪਨਾ, ਬਿਨਸਤ ਲਗਤ ਨਾ ਬਾਰ। ਕਹਿੰਦੇ ਇਹ ਜਿਹੜਾ ਜਗਤ ਸੰਸਾਰ ਦੁਨੀਆ ਵੇਖ ਰਹੇ ਆ, ਇਹ ਵੀ ਸੁਪਨੇ ਦੀ ਤਰ੍ਹਾਂ ਤੇ ਇਹਨੂੰ ਵੀ ਖਤਮ ਹੋਣ ਲੱਗਿਆਂ ਸਮਾਂ ਨਹੀਂ ਲੱਗਦਾ। ਕਿਉਂਕਿ ਆਪਾਂ ਪਾਵਨ ਬਾਣੀ ਵਿੱਚ ਪੜ੍ਹਦੇ ਹਾਂ, ਸਤਿਗੁਰੂ ਜੀ ਨੇ ਬੜੀਆਂ ਪਿਆਰੀਆਂ ਉਦਾਹਰਨਾਂ ਦੇ ਕੇ ਸਾਨੂੰ ਸਿੱਖਿਆ ਦਿੱਤੀ ਆ, ਸਮਝਾਇਆ। ਪਾਵਨ ਬਾਣੀ ਦੇ ਵਿੱਚ ਸਤਿਗੁਰੂ ਜੀ ਸਮਝਾਉਂਦੇ ਆ, ਕਹਿੰਦੇ ਪੁੱਤਰੀ ਤੇਰੀ ਬਿਧ ਕਰ ਥਾਟੀ, ਜਾਨ ਸਤ ਕਰ ਹੋਏਗੀ ਮਾਟੀ। ਪੁੱਤਰੀ ਦਾ ਅਰਥ ਆ ਪਿਆਰ ਵਾਲਿਆ ਸਰੀਰ ਰੂਪੀ ਪੁਤਲਾ। ਉਹ ਅਕਾਲ ਪੁਰਖ ਪਰਮਾਤਮਾ ਨੇ ਬੜੇ ਤਰੀਕੇ ਦੇ ਨਾਲ, ਬੜੀ ਵਿਧੀ ਦੇ ਨਾਲ ਇਹ ਤੇਰਾ ਸਰੀਰ ਰੂਪੀ ਪੁਤਲਾ ਤਿਆਰ ਕੀਤਾ, ਪਰ ਨਾਲ ਦੀ ਨਾਲ ਸਤਿਗੁਰੂ ਨੇ ਸਮਝਾ ਵੀ ਦਿੱਤਾ ਵੀ ਜਾਨ ਸਤ ਕਰ ਹੋਏਗੀ ਮਾਟੀ। ਇਸ ਗੱਲ ਨੂੰ ਸੱਚ ਕਰਕੇ ਜਾਣ ਲਾ ਵੀ ਇਹ ਤੇਰਾ ਸਰੀਰ ਰੂਪੀ ਪੁਤਲਾ ਇੱਕ ਦਿਨ ਮਿੱਟੀ ਹੋ ਜਾਣਾ, ਇੱਕ ਦਿਨ ਸੁਆਹ ਹੋ ਜਾਣਾ। ਤੇ ਪਿਆਰਿਓ, ਪਾਵਨ ਬਾਣੀ ਨੇ ਸਾਨੂੰ ਸੰਸਾਰ ਦੇ ਅੰਦਰ ਇਦਾਂ ਨਹੀਂ ਕਿਹਾ ਵੀ ਜੀਵਨ ਬਤੀਤ ਨਹੀਂ ਕਰਨਾ, ਸੰਸਾਰ ਦੇ ਅੰਦਰ ਰਹਿਣਾ ਨਹੀਂ ਆ। ਸਗੋਂ ਮਾਲਕ ਨੇ ਸਾਨੂੰ ਸੁਖਾਵਾਂ ਜੀਵਨ ਦਿੱਤਾ, ਆਨੰਦਮਈ ਜੀਵਨ ਬਤੀਤ ਕਰਨ ਦੇ ਲਈ ਸਾਨੂੰ ਪ੍ਰੇਰਣਾ ਦਿੱਤੀ ਆ, ਸਮਝਾਇਆ, ਸਿੱਖਿਆ ਦਿੱਤੀ ਆ ਵੀ ਸੰਸਾਰ ਦੇ ਅੰਦਰ ਰਹਿ ਕੇ ਵੀ ਉਸ ਅਕਾਲ ਪੁਰਖ ਪਰਮਾਤਮਾ ਦੀ ਯਾਦ ਦੇ ਵਿੱਚ ਜੁੜਿਆ ਜਾ ਸਕਦਾ। ਜਿੰਨੇ ਵੀ ਗੁਰੂ ਸਾਹਿਬਾਨ ਹੋਏ ਆ, ਕੇਵਲ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਮਹਾਰਾਜ ਜੀਆਂ ਨੂੰ ਛੱਡ ਕੇ ਸਾਰੇ ਗੁਰੂ ਸਾਹਿਬਾਨ ਗ੍ਰਸਤੀ ਹੋਏ ਆ। ਉਹਨਾਂ ਨੇ ਵੀ ਆਪਣੀ ਜ਼ਿੰਦਗੀ ਦੇ ਅੰਦਰ ਕੰਮ ਕਾਜ ਕੀਤੇ ਆ ਤੇ ਨਾਲ ਸਾਨੂੰ ਸਿੱਖਿਆ ਦਿੱਤੀ ਆ ਵੀ ਸੰਸਾਰ ਦੇ ਅੰਦਰ ਆਨੰਦਮਈ ਜੀਵਨ ਜਿਉਣ ਦੇ ਲਈ ਕਿਸੇ ਵੀ ਕੰਮ ਕਾਜ ਨੂੰ ਤਿਆਗਣ ਦੀ ਲੋੜ ਨਹੀਂ ਆ। ਕੰਮ ਕਾਜ ਕਰਦਿਆਂ ਵੀ ਸੁਖਾਵਾਂ ਤੇ ਆਨੰਦਮਈ ਜੀਵਨ ਹੋ ਸਕਦਾ। ਪਰ ਇਸ ਗੱਲ ਨੂੰ ਸੱਚ ਕਰਕੇ ਮੰਨ ਲਈ, ਜਾਣ ਲਈ ਕਿ ਜਿਹੜੇ ਦੁਨੀਆ ਦੇ ਆ ਪਦਾਰਥ ਆ, ਇਹ ਸਦਾ ਟਿਕੇ ਰਹਿਣ ਵਾਲੇ ਨਹੀਂ ਆ, ਤੇ ਇਹਨਾਂ ਪਦਾਰਥਾਂ ਦੇ ਵਿੱਚ ਫਸ ਗਏ ਤੂੰ ਆਪਣੇ ਜੀਵਨ ਨੂੰ ਭਾਵ ਕੇ ਪੁੱਠੇ ਕੰਮਾਂ ਵੱਲ ਨਾ ਲੈ ਕੇ ਜਾਈਂ, ਤੇ ਜਿਹੜਾ ਜੀਵਨ ਮਿਲਿਆ ਇਹਨੂੰ ਸਿੱਧੇ ਪਾਸੇ ਲਾ ਕੇ ਉਸ ਅਕਾਲ ਪੁਰਖ ਪਰਮਾਤਮਾ ਦੀ ਹੋਂਦ ਦਾ ਅਹਿਸਾਸ ਕਰਕੇ ਇਹਨੂੰ ਜਿਉਣ ਦਾ ਯਤਨ ਕਰ। ਕਿਉਂਕਿ ਸਤਿਗੁਰੂ ਜੀ ਪਾਵਨ ਬਾਣੀ ਵਿੱਚ ਸਮਝਾਉਂਦੇ, ਕਹਿੰਦੇ ਮੂਲ ਸੰਭਾਲੋ ਅਚੇਤ ਗਵਾਰਾ, ਇਤਨੇ ਕੋ ਤੁਮ ਕਿਆ ਗਰਬੇ। ਕਹਿੰਦੇ ਆਪਣੇ ਮੂਲ ਨੂੰ ਸੰਭਾਲ ਲਾ ਕਮਲਿਆ ਮਨੁੱਖਾ, ਆਪਣੇ ਮੂਲ ਨੂੰ ਸੰਭਾਲ ਜਿੱਥੋਂ ਤੂੰ ਪੈਦਾ ਹੋਇਆ, ਜਿਹੜੇ ਮਾਲਕ ਨੇ ਆ ਸਰੀਰ ਰੂਪੀ ਪੁਤਲਾ ਤੇਰਾ ਤਿਆਰ ਕੀਤਾ, ਜਿਹੜੇ ਮਾਲਕ ਨੇ ਆ ਜੀਵਨ ਦਿੱਤਾ, ਕਹਿੰਦੇ ਉਸ ਮਾਲਕ ਪਰਮਾਤਮਾ ਨੂੰ ਵੀ ਆਪਣੀ ਜ਼ਿੰਦਗੀ ਦਾ ਹਿੱਸਾ ਬਣਾ ਲਾ। ਮੂਲ ਸੰਭਾਲੋ ਅਚੇਤ ਗਵਾਰਾ, ਇਤਨੇ ਕੋ ਤੁਮ ਕਿਆ ਗਰਬੇ। ਕਹਿੰਦੇ ਪਰ ਸੰਸਾਰ ਤੇ ਆ ਗਿਆ, ਆਪਣੇ ਮਾਇਕ ਪਦਾਰਥਾਂ ਦੀ ਹੋੜ ਦੇ ਵਿੱਚ ਦੁਨਿਆਵੀ ਸਾਧਨਾਂ ਦਾ ਹੰਕਾਰ, ਦੁਨਿਆਵੀ ਸੁੱਖਾਂ ਦਾ ਹੰਕਾਰ, ਆਪਣੀ ਜ਼ਿੰਦਗੀ ਦੇ ਅੰਦਰ ਮਾਣ ਤੇ ਹਉਮੈ ਹੰਕਾਰ ਕਰਨ ਲੱਗ ਗਿਆ। ਪਰ ਸਤਿਗੁਰੂ ਜੀ ਕਹਿੰਦੇ ਇਤਨੇ ਕਉ ਤੁਮ ਕਿਆ ਗਰਬੇ, ਕਿਉਂ ਹੰਕਾਰ ਕਰਦਾ, ਕਿਉਂ ਮਾਣ ਕਰਦਾ? ਇਹ ਜਿਹੜੀਆਂ ਵੀ ਚੀਜ਼ਾਂ ਨੇ ਇਹ ਸਾਰੀਆਂ ਨਾਸ਼ਵੰਤ ਨੇ ਪਿਆਰਿਆ, ਥੋੜੇ ਸਮੇਂ ਦੇ ਲਈ ਸੁੱਖ ਦੇ ਸਾਧਨ, ਇਹਨਾਂ ਸੁੱਖਾਂ ਦੇ ਸਾਧਨਾਂ ਦੀ ਵੀ ਇੱਕ ਮਿਆਦ, ਜਦੋਂ ਮਿਆਦ ਖਤਮ ਹੋ ਜਾਈ ਜਾਣੀ ਆ, ਇਹਨਾਂ ਸੁੱਖਾਂ ਦੇ ਸਾਧਨਾਂ ਨੇ ਵੀ ਇੱਕ ਦਿਨ ਖਤਮ ਹੋ ਜਾਣਾ। ਸਤਿਗੁਰੂ ਜੀ ਅੱਗੇ ਸਮਝਾਉਂਦੇ ਆ, ਕਹਿੰਦੇ ਇਸ ਗੱਲ ਨੂੰ ਪੱਕੀ ਕਰਕੇ ਜਾਣ ਲਾ, ਰੇ ਨਰ ਇਹ ਸਾਚੀ ਜੀ ਧਾਰ, ਸਗਲ ਜਗਤ ਹੈ ਜੈਸੇ ਸੁਪਨਾ ਬਿਨਸਤ ਲਗਤ ਨਾ ਬਾਰ। ਕਹਿੰਦੇ ਜਿਵੇਂ ਸੁਪਨਾ ਟੁੱਟਣ ਨੂੰ ਟਾਈਮ ਨਹੀਂ ਲੱਗਦਾ, ਏਦਾਂ ਹੀ ਕਹਿੰਦੇ ਆ ਦੁਨੀਆ ਸੰਸਾਰ ਇਹਨੂੰ ਵੀ ਖਤਮ ਹੋਣ ਲੱਗਿਆਂ ਟਾਈਮ ਨਹੀਂ ਲੱਗਣਾ। ਤੇ ਪਿਆਰ ਵਾਲਿਓ ਸੱਚਾਈ ਆ, ਆਈ ਜਾਂਦੇ ਆ ਜਾਈ ਜਾਂਦੇ ਆ, ਮਾਲਕ ਦੀ ਬਣਾਈ ਹੋਈ ਖੇਡ ਆ। ਤੇ ਸਤਿਗੁਰੂ ਜੀ ਸਮਝਾਉਂਦੇ ਆ, ਕਹਿੰਦੇ ਜਿੰਨਾ ਕਾ ਜੀਵਨ ਮਿਲਿਆ ਭਾਵੇਂ ਥੋੜ੍ਹ ਚਿਰ ਹੀ ਜੀਵਨ ਜਿਉਂ ਕੇ ਜਾਏ, ਚੜ੍ਹਦੀ ਕਲਾ ਦੇ ਨਾਲ ਆਪਣੀ ਜ਼ਿੰਦਗੀ ਨੂੰ ਬਤੀਤ ਕਰ। ਚਿੰਤਾਵਾਂ ਝੋਰੇ ਸੰਸੇ ਤੇਰੇ ਆਪਣੇ ਆਪ ਜ਼ਿੰਦਗੀ ਦੇ ਵਿੱਚੋਂ ਨਿਕਲ ਜਾਣੇ ਆ, ਜਦੋਂ ਮਾਲਕ ਦੀ ਹੋਂਦ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਲੈ ਆਏਗਾ। ਅੱਗੇ ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਆ, ਸਮਝਾਉਂਦੇ ਆ, ਕਹਿੰਦੇ ਰੇ ਨਰ ਇਹ ਸਾਚੀ ਜੀ ਧਾਰ, ਸਗਲ ਜਗਤ ਹੈ ਜੈਸੇ ਸੁਪਨਾ ਬਿਨਸਤ ਲਗਤ ਨਾ ਬਾਰ। ਰਹਾਉ ਬਾਰੂ ਭੀਤ ਬਨਾਈ ਰਚ ਪਚ, ਰਹਿਤ ਨਹੀਂ ਦਿਨ ਚਾਰ। ਸਤਿਗੁਰੂ ਜੀ ਨੇ ਉਦਾਹਰਣ ਦੇ ਕੇ ਸਮਝਾਇਆ, ਬਾਰੂ ਦਾ ਅਰਥ ਆ ਪਿਆਰ ਵਾਲਿਓ ਰੇਤ। ਜਿਵੇਂ ਰੇਤ ਦੀ ਬਣਾਈ ਹੋਈ ਕੰਧ ਹੁੰਦੀ ਆ, ਉਹਨੂੰ ਬਾਹਰੀ ਤੌਰ ਤੇ ਭਾਵੇਂ ਪੋਚਿਆਂ ਦੇ ਨਾਲ ਪੋਚ ਕੇ ਸੋਹਣਾ ਬਣਾ ਦਿੱਤਾ ਜਾਏ, ਬਾਰੂ ਭੀਤ ਬਣਾਈ ਰਚ ਪਚ, ਰੇਤੇ ਦੀ ਬਣਾਈ ਹੋਈ ਕੰਧ ਆ, ਉਹਨੂੰ ਪੋਚਿਆਂ ਦੇ ਨਾਲ ਸੋਹਣਾ ਪੋਚ ਦਿੱਤਾ। ਸਤਿਗੁਰੂ ਜੀ ਸਮਝਾਉਂਦੇ, ਕਹਿੰਦੇ ਇਦਾਂ ਹੀ ਉਹ ਰੇਤੇ ਦੀ ਬਣਾਈ ਹੋਈ ਕੰਧ ਬਹੁਤਾ ਟਾਈਮ ਟਿਕਦੀ ਨਹੀਂ ਆ, ਉਹ ਵੀ ਇੱਕ ਦਿਨ ਢਹਿ ਜਾਂਦੀ ਆ, ਉਹਦੀ ਵੀ ਕੁਝ ਸਮੇਂ ਦੇ ਲਈ ਮਿਆਦ, ਉਹ ਥੋੜ੍ਹ ਚਿਰੇ ਦੇ ਲਈ ਆ। ਤੇ ਸਤਿਗੁਰੂ ਜੀ ਸਮਝਾਉਂਦੇ, ਕਹਿੰਦੇ ਬਾਰੂ ਭੀਤ ਬਣਾਈ ਰਚ ਪਚ, ਰਹਿਤ ਨਹੀਂ ਦਿਨ ਚਾਰ, ਉਹ ਚਾਰ ਕੁ ਦਿਨਾਂ ਦੀ ਕੰਧ ਇੱਕ ਦਿਨ ਉਹਨੇ ਖਤਮ ਹੋ ਜਾਣਾ, ਢਹਿ ਜਾਣਾ। ਇਦਾਂ ਹੀ ਸਤਿਗੁਰੂ ਜੀ ਸਮਝਾਉਂਦੇ, ਕਹਿੰਦੇ ਤੈਸੇ ਹੀ ਇਹ ਸੁਖ ਮਾਇਆ ਕੇ ਉਰਜਿਓ ਕਹਾਂ ਗਵਾਰ।
ਕਹਿੰਦੇ ਇਦਾਂ ਹੀ ਆ ਸੁੱਖ ਦੇ ਸਾਧਨ। ਮਾਲਕ ਦੀ ਬਾਣੀ ਸੁਖੀ ਜੀਵਨ ਬਤੀਤ ਕਰਨ ਦੇ ਲਈ ਪ੍ਰੇਰਣਾ ਕਰਦੀ ਆ, ਪਰ ਸਤਿਗੁਰੂ ਦੀ ਬਾਣੀ ਨੂੰ ਨਾ ਸਮਝਦੇ ਆ। ਜਦੋਂ ਅਸੀਂ ਸੰਸਾਰ ਦੇ ਸਾਧਨਾਂ ਨੂੰ ਹੀ ਸੁੱਖ ਦਾ ਸਾਧਨ ਬਣਾ ਲਿਆ ਕਿ ਸੰਸਾਰ ਦੇ ਸਾਧਨ ਹੀ ਸਾਨੂੰ ਸੁਖੀ ਕਰ ਸਕਦੇ ਆ, ਨਹੀਂ ਪਿਆਰ ਵਾਲਿਓ, ਸਾਨੂੰ ਸੁਖੀ ਕਰਨਾ ਅੰਦਰਲੇ ਆਪੇ ਨੇ। ਜਦੋਂ ਸਾਡਾ ਅੰਦਰਲਾ ਟਿਕਾ ਦੇ ਵਿੱਚ ਹੋਏਗਾ, ਸ਼ਾਂਤੀ ਦੇ ਵਿੱਚ ਹੋਏਗਾ, ਖੇੜੇ ਦੇ ਵਿੱਚ ਹੋਏਗਾ, ਫਿਰ ਭਾਵੇਂ ਬਾਹਰੀ ਤੌਰ ਤੇ ਸਾਡੇ ਕੋਲ ਕੁਝ ਵੀ ਨਹੀਂ ਆ, ਸੁੱਖ ਦਾ ਸਾਧਨ ਨਹੀਂ ਆ, ਭਾਵੇਂ ਅਸੀਂ ਕੱਚੇ ਘਰ ਦੇ ਵਿੱਚ ਰਹਿ ਰਹੇ ਆ, ਪਰ ਜੇ ਉਹ ਮਾਲਕ ਚੇਤੇ ਦੇ ਵਿੱਚ ਆ ਜਿਹਨੇ ਆ ਜ਼ਿੰਦਗੀ ਦਿੱਤੀ, ਜਿਹਨਾਂ ਜਿਹੜਾ ਸਭ ਕੁਝ ਦੇਣ ਵਾਲਾ, ਸਭ ਕੁਝ ਕਰਨ ਦੇ ਸਮਰੱਥ ਆ, ਜੇ ਉਹ ਮਾਲਕ ਦੇ ਚੇਤੇ ਵਿੱਚ ਆ ਤਾਂ ਅਸੀਂ ਕੱਚੇ ਘਰਾਂ ਦੇ ਵਿੱਚ ਵੀ ਸੁਖੀ ਜੀਵਨ ਬਤੀਤ ਕਰ ਸਕਦੇ ਹਾਂ। ਪਰ ਜੇ ਦੂਜੇ ਪਾਸੇ ਸਾਡੇ ਕੋਲ ਮਹਿਲ ਮਾੜੀਆਂ ਨੇ, ਪੱਕੇ ਘਰ ਨੇ, ਕੰਕਰੀਟਾਂ ਦੇ ਬਣਾਏ ਹੋਏ ਮਹਿਲ ਨੇ, ਜੇ ਉਹਨਾਂ ਦੇ ਵਿੱਚ ਰਹਿ ਕੇ ਵੀ ਸਾਡਾ ਅੰਦਰਲਾ ਟਿਕਾ ਦੇ ਵਿੱਚ ਨਹੀਂ ਆ, ਖੇੜੇ ਦੇ ਵਿੱਚ ਵੀ ਨਹੀਂ ਆ, ਤਾਂ ਪਿਆਰ ਵਾਲੀ ਉਹ ਮਹਿਲ ਵੀ ਸਾਨੂੰ ਸੁੱਖ ਨਹੀਂ ਦੇ ਸਕਦਾ। ਸਾਨੂੰ ਸੁੱਖ ਦੇਣਾ, ਸਾਨੂੰ ਸ਼ਾਂਤੀ ਦੇਣੀ ਆ ਸਾਡੇ ਅੰਦਰਲੇ ਨੇ, ਜਦੋਂ ਉਹ ਟਿਕਾ ਦੇ ਵਿੱਚ ਹੋਏਗਾ, ਜਦੋਂ ਉਹ ਖੇੜੇ ਦੇ ਵਿੱਚ ਹੋਏਗਾ। ਤੇ ਖੇੜਾ ਕਿੱਥੋਂ ਮਿਲਣਾ? ਉਹ ਖੇੜਾ ਮਿਲਣਾ ਉਸ ਅਕਾਲ ਪੁਰਖ ਪਰਮਾਤਮਾ ਦੀ ਯਾਦ ਦੇ ਵਿੱਚੋਂ, ਉਹਦੀ ਹੋਂਦ ਦੇ ਵਿੱਚੋਂ, ਉਹਦੀ ਯਾਦ ਦੀ ਅਹਿਸਾਸ ਦੇ ਵਿੱਚੋਂ, ਉਹਦੀ ਬੰਦਗੀ ਦੇ ਵਿੱਚੋਂ, ਉਹਦੀ ਇਬਾਦਤ ਦੇ ਵਿੱਚੋਂ। ਜਦੋਂ ਉਹਦੀ ਇਬਾਦਤ ਬੰਦਗੀ ਨੂੰ ਮਾਣਦੇ ਆ ਤੇ ਉਹ ਖੇੜਾ ਤੇ ਟਿਕਾ ਸਾਡੇ ਹਿਰਦੇ ਦੇ ਅੰਦਰ ਪਿਆਰ ਵਾਲੀ ਉਹ ਪੈਦਾ ਹੋ ਜਾਂਦਾ। ਪਰ ਜੇ ਦੁਨਿਆਵੀ ਸਾਧਨਾਂ ਨੂੰ ਹੀ ਸੁੱਖ ਦਾ ਸਾਧਨ ਸਮਝ ਕੇ ਜ਼ਿੰਦਗੀ ਨੂੰ ਬਤੀਤ ਕਰਨਾ ਸ਼ੁਰੂ ਕਰ ਦਿੱਤਾ ਵੀ ਸ਼ਾਇਦ ਆ ਦੁਨਿਆਵੀ ਸੁੱਖਾਂ ਦੇ ਨਾਲ ਹੀ ਜ਼ਿੰਦਗੀ ਸੁਖੀ ਹੋ ਸਕਦੀ ਹੈ, ਤੇ ਪਿਆਰਿਓ ਇਦਾਂ ਨਹੀਂ ਆ। ਅੱਜ ਵੀ ਸੰਸਾਰ ਤੇ ਕੀ ਹੈਗੇ ਆ ਜਿਨ੍ਹਾਂ ਕੋਲ ਬੜੇ ਸੁੱਖ ਦੇ ਸਾਧਨ ਨੇ, ਬੜਾ ਕੁਝ ਹੈ, ਪਰ ਜੇ ਉਹਨਾਂ ਨੂੰ ਟੋਹ ਕੇ ਵੇਖਿਆ ਜਾਏ, ਉਹਨਾਂ ਕੋਲ ਬਹਿ ਕੇ ਦੋ ਚਾਰ ਮਿੰਟ ਗੱਲਾਂ ਕੀਤੀਆਂ ਜਾਣ, ਤਾਂ ਅੰਦਰੋਂ ਆਪਣੇ ਦੁੱਖ ਨੂੰ ਫਰੋਲਦੇ, ਅੰਦਰੋਂ ਸੜੇ ਪਏ ਆ, ਭਾਵੇਂ ਬਾਹਰੀ ਤੌਰ ਤੇ ਸੁਖੀ ਜੀਵਨ ਬਤੀਤ ਕਰ ਰਹੇ ਆ, ਲੋਕਾਂ ਦੇ ਵੇਖਣ ਦੇ ਵਿੱਚ ਉਹਨਾਂ ਦੀ ਜ਼ਿੰਦਗੀ ਬੜੀ ਸੁਖੀ ਆ, ਪਰ ਅੰਦਰੋਂ ਕਲਪੇ ਪਏ ਆ, ਸੜੇ ਪਏ ਆ, ਤਪੇ ਪਏ ਆ। ਕਿਉਂ? ਮਾਲਕ ਦੀ ਯਾਦ ਹਿਰਦੇ ਦੇ ਵਿੱਚ ਨਹੀਂ ਆ ਤੇ ਹੋਰ ਹੋਰ ਦੀ ਭਾਵਨਾ ਉਹਨਾਂ ਦੇ ਅੰਦਰ ਨੂੰ ਤੜਫਾ ਰਹੀ ਆ। ਤੇ ਜਿਹਦਾ ਜਿਹੜੇ ਯਾਦ ਵਿੱਚ ਜੁੜ ਗਏ, ਉਹ ਜਿੰਨਾ ਕੁ ਦੇ ਰਹੇ ਆ ਉਹਦੇ ਸ਼ੁਕਰ ਦੇ ਵਿੱਚ ਆ, ਸ਼ੁਕਰਾਨੇ ਦੇ ਵਿੱਚ ਆ, ਤੇ ਉਹਦੀ ਯਾਦ ਦੇ ਵਿੱਚ ਜੁੜੇ ਰਹਿੰਦੇ ਆ ਤੇ ਸ਼ੁਕਰ ਕਰਦੇ ਆ, ਮਾਲਕਾ ਜੋ ਕੁਝ ਵੀ ਦੇ ਰਹੇ ਆ ਇੰਨੇ ਵਿੱਚ ਹੀ ਤੇਰਾ ਸ਼ੁਕਰ। ਤੇ ਜਿਨ੍ਹਾਂ ਨੇ ਸ਼ੁਕਰ ਕਰਨਾ ਨਹੀਂ ਸਿੱਖਿਆ, ਜਿਨ੍ਹਾਂ ਨੇ ਮਾਲਕ ਦੀ ਬੰਦਗੀ ਨੂੰ ਨਹੀਂ ਮਾਣਿਆ, ਇਬਾਦਤ ਨੂੰ ਨਹੀਂ ਮਾਣਿਆ, ਉਹ ਉਹਨਾਂ ਨੂੰ ਬਹੁਤੀ ਜ਼ਿੰਦਗੀ ਵੀ ਜੇ ਮਿਲ ਜਾਏ, ਉਹਨਾਂ ਦੀ ਸਾਰੀ ਜ਼ਿੰਦਗੀ ਫਿਰ ਦੁੱਭਰ ਹੋ ਜਾਂਦੀ ਆ, ਚਿੰਤਾ ਦੇ ਵਿੱਚ ਹੀ ਨਿਕਲਦੀ ਆ। ਪਰ ਦੂਜੇ ਪਾਸੇ ਉਹ ਆ ਜਿਨ੍ਹਾਂ ਦੇ ਕੋਲ ਹੈ ਥੋੜਾ, ਪਰ ਮਾਲਕ ਦੀ ਯਾਦ ਆ, ਉਹ ਥੋੜੀ ਜਿਹੀ ਜ਼ਿੰਦਗੀ ਨੂੰ ਵੀ ਬੜਾ ਸੋਹਣਾ ਬਣਾ ਲੈਂਦੇ ਆ। ਤੇ ਸਤਿਗੁਰੂ ਜੀ ਸਮਝਾਉਂਦੇ, ਕਹਿੰਦੇ ਇਹਨਾਂ ਸੁੱਖਾਂ ਦੇ ਸਾਧਨਾਂ ਦੇ ਵਿੱਚ ਨਾ ਉਲਝ ਜਾਈਂ, ਸੁੱਖ ਦੇਣਾ ਤੈਨੂੰ ਅੰਦਰਲੇ ਆਪੇ ਨੇ, ਉਹ ਆਪੇ ਟਿਕਾ ਦੇ ਵਿੱਚ ਹੋਏਗਾ। ਤੇ ਉਹ ਟਿਕਾ ਦੇ ਵਿੱਚ ਕਦੋਂ ਆਉਣਾ? ਜਦੋਂ ਮਾਲਕ ਦੇ ਨਾਮ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਵਾਂਗੇ।
ਸਤਿਗੁਰੂ ਜੀ ਨੇ ਪਾਵਨ ਬਾਣੀ ਵਿੱਚ ਬੜਾ ਪਿਆਰਾ ਸਮਝਾਇਆ, ਕਹਿੰਦੇ ਸੁਖ ਨਾਹੀ ਰੇ ਹਰ ਭਗਤ ਬਿਨਾ, ਜੀਤ ਜਨਮ ਇਹ ਰਤਨ ਅਮੋਲਕ, ਸਾਧ ਸੰਗਤ ਜਪ ਇੱਕ ਖਿਨਾ। ਕਹਿੰਦੇ ਉਸ ਅਕਾਲ ਪੁਰਖ ਪ੍ਰਮਾਤਮਾ ਦੀ ਭਗਤੀ ਤੋਂ ਬਿਨਾ ਸੁੱਖ ਨਹੀਂ ਮਿਲ ਸਕਦਾ। ਸੁਖ ਨਾਹੀ ਰੇ ਹਰ ਭਗਤ ਬਿਨਾ, ਮਾਲਕ ਦੀ ਇਬਾਦਤ ਤੋਂ ਬਿਨਾ, ਬੰਦਗੀ ਤੋਂ ਬਿਨਾ ਸੁੱਖ ਨਹੀਂ ਮਿਲ ਸਕਦਾ। ਤੇ ਭਗਤੀ ਕੀ ਆ? ਪਾਵਨ ਬਾਣੀ ਵਿੱਚ ਅਸੀਂ ਰੋਜ਼ਾਨਾ ਹੀ ਪੜ੍ਹਦੇ ਹਾਂ, ਬਿਨ ਗੁਣ ਕੀਤੇ ਭਗਤ ਨਾ ਹੋਏ। ਕਹਿੰਦੇ ਜਦੋਂ ਉਹਦੇ ਗੁਣ ਹਿਰਦੇ ਦਾ ਸ਼ਿੰਗਾਰ ਬਣ ਜਾਣਗੇ, ਆਪਣਾ ਆਪਾ ਟਿਕਾ ਦੇ ਵਿੱਚ, ਖੇੜੇ ਦੇ ਵਿੱਚ ਆ ਜਾਏਗਾ, ਫਿਰ ਸੁੱਖਾਂ ਨੇ ਵੀ ਆਪਣੇ ਆਪ ਤੇਰੀ ਜ਼ਿੰਦਗੀ ਦੇ ਵਿੱਚ ਆ ਜਾਣਾ। ਸੁਖੀ ਪਿਆਰਿਓ ਅਸੀਂ ਅੰਦਰੀ ਅੰਦਰੋਂ ਹੋਣਾ, ਜਦੋਂ ਅੰਦਰਲਾ ਸੁਖੀ ਹੋਏਗਾ ਫਿਰ ਬਾਹਰੀ ਤੌਰ ਤੇ ਭਾਵੇਂ ਕੁਝ ਵੀ ਨਹੀਂ ਆ, ਫਿਰ ਵੀ ਅਸੀਂ ਉਹਦੇ ਸ਼ੁਕਰਾਨੇ ਦੇ ਵਿੱਚ ਰਹਿ ਕੇ ਆਪਣੀ ਜ਼ਿੰਦਗੀ ਨੂੰ ਸੁਖੀ ਬਤੀਤ ਕਰਾਂਗੇ। ਤੇ ਸਤਿਗੁਰੂ ਜੀ ਐਸਾ ਸੁੱਖ ਸਾਨੂੰ ਬਖਸ਼ਿਸ਼ ਕਰਦੇ ਆ। ਤੇ ਉਹ ਆਨੰਦ, ਖੇੜਾ, ਖੁਸ਼ੀ, ਸੁੱਖ ਮਿਲਣਾ ਕਿੱਥੋਂ ਆ? ਕੇਵਲ ਗੁਰੂ ਦੇ ਗੁਰੂ ਦੇ ਕੋਲੋਂ ਮਿਲਣਾ। ਸਤਿਗੁਰੂ ਜੀ ਨੇ ਪਾਵਨ ਬਾਣੀ ਵਿੱਚ ਹੀ ਸਮਝਾਇਆ ਨਾ ਵੀ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਆਨੰਦ ਮੈਨੂੰ ਤਾਂ ਮਿਲਣਾ, ਖੇੜਾ ਮੈਨੂੰ ਤਾਂ ਮਿਲਣਾ ਜਦੋਂ ਮੈਂ ਗੁਰੂ ਨੂੰ ਪਾ ਲਵਾਂਗਾ। ਤੇ ਪਿਆਰੇ ਗੁਰੂ ਵਾਲੇ ਬੰਨੇ ਤਾਂ ਅਸੀਂ ਘੱਟ ਤੁਰਦੇ ਹਾਂ। ਸਤਿਗੁਰੂ ਜੀ ਸਮਝਾਉਂਦੇ, ਕਹਿੰਦੇ ਜਦੋਂ ਗੁਰੂ ਨੂੰ ਪਾ ਲਿਆ ਆਨੰਦ ਖੇੜਾ ਮਿਲ ਜਾਣਾ ਸੀ। ਅੱਜ ਭਾਵੇਂ ਹਰ ਕੋਈ ਸੁਖੀ ਹੋਣਾ ਚਾਹੁੰਦਾ, ਹਰ ਕੋਈ ਕਹਿੰਦਾ ਮੈਂ ਅੰਦਰੋਂ ਕਲਪਿਆ ਪਾ, ਮੇਰੇ ਜੀਵਨ ਦੇ ਅੰਦਰ ਟਿਕਾ ਆਵੇ, ਖੇੜਾ ਆਵੇ, ਹਰ ਕੋਈ ਡਿਪਰੈਸ਼ਨ ਦਾ ਸ਼ਿਕਾਰ ਆ। ਕਿਉਂ? ਕਿਉਂਕਿ ਮਾਲਕ ਨਾਲੋਂ ਟੁੱਟੇ ਆ, ਧੁਰੇ ਨਾਲੋਂ ਟੁੱਟ ਗਏ ਆ। ਜਿੱਦਾਂ ਪਿਆਰੇ ਇੱਕ ਟਾਹਣੀ ਹੁੰਦੀ ਆ, ਰੁੱਖ ਦੇ ਨਾਲ ਜੁੜੀ ਰਹਿੰਦੀ ਆ, ਜਿੰਨਾ ਟਾਈਮ ਉਹ ਜੁੜੀ ਰਹੀ ਉਸ ਟਾਹਣੀ ਤੋਂ ਫੁੱਲ ਵੀ ਲੱਗਦੇ ਆ, ਉਸ ਟਾਹਣੀ ਨੂੰ ਪੱਤੇ ਵੀ ਲੱਗਦੇ ਆ, ਫਲ ਵੀ ਲੱਗਦੇ ਆ, ਬੜੀ ਸੋਹਣੀ ਲੱਗਦੀ ਆ। ਪਰ ਜਦੋਂ ਹੀ ਉਹ ਟਾਹਣੀ ਨੂੰ ਉਸ ਦਰਖਤ ਦੇ ਨਾਲੋਂ ਤੋੜ ਕੇ ਇੱਕ ਪਾਸੇ ਰੱਖ ਦਿੱਤਾ ਜਾਏ, ਨਾ ਤਾਂ ਉਸ ਟਾਹਣੀ ਨੂੰ ਫੁੱਲ ਲੱਗਣੇ ਆ, ਨਾ ਫਲ ਲੱਗਣੇ ਆ, ਨਾ ਪੱਤੇ ਲੱਗਣੇ ਆ। ਇਦਾਂ ਹੀ ਮਨੁੱਖ ਦੀ ਜ਼ਿੰਦਗੀ ਆ, ਜਿੰਨਾ ਟਾਈਮ ਮੂਲ ਸੰਭਾਲੋ, ਆਪਣੇ ਮੂਲ ਦੇ ਨਾਲ ਜੁੜਿਆ ਰਹੇਗਾ, ਪ੍ਰਮਾਤਮਾ ਦੀ ਯਾਦ ਦੇ ਨਾਲ ਜੁੜਿਆ ਰਹੇਗਾ, ਇਹਦੀ ਜ਼ਿੰਦਗੀ ਦੇ ਵਿੱਚ ਸੁੱਖਾਂ ਨੇ ਵੀ ਆਉਣਾ ਤੇ ਗੁਣਾਂ ਰੂਪੀ ਫਲ ਤੇ ਫੁੱਲਾਂ ਨੇ ਵੀ ਫਲਦੇ ਰਹਿਣਾ। ਪਰ ਜਦੋਂ ਹੀ ਇਹਨੇ ਆਪਣੇ ਮੂਲ ਦੇ ਨਾਲੋਂ ਆਪਣਾ ਆਪਾ ਤੋੜਿਆ, ਜਿਵੇਂ ਟਾਹਣੀ ਟੁੱਟ ਕੇ ਦਰਖਤ ਦੇ ਨਾਲੋਂ ਸੁੱਕ ਗਈ, ਸੜ ਗਈ, ਕਹਿੰਦੇ ਇਦਾਂ ਹੀ ਮਨੁੱਖ ਦੀ ਜ਼ਿੰਦਗੀ ਆ। ਮਾਲਕ ਦੀ ਬਾਣੀ ਦੇ ਨਾਲੋਂ ਟੁੱਟਿਆ, ਮੂਲ ਨਾਲੋਂ ਟੁੱਟਿਆ, ਧੁਰੇ ਨਾਲੋਂ ਟੁੱਟਿਆ, ਕਹਿੰਦੇ ਇਹਦੀ ਜ਼ਿੰਦਗੀ ਵੀ ਸੁੱਕ ਸੜ ਜਾਣੀ ਆ, ਕਲਪਿਆ ਰਹੇਗਾ। ਚਿੰਤਾ ਕਲੇਸ਼ ਦੇ ਵਿੱਚ ਇਹਦੀ ਜ਼ਿੰਦਗੀ ਨੇ ਸੜ ਜਾਣਾ, ਔਗਣਾਂ ਦੇ ਵਿੱਚ, ਵਿਕਾਰਾਂ ਦੇ ਵਿੱਚ, ਬੁਰਾਈਆਂ ਦੇ ਵਿੱਚ ਇਹਦੀ ਜ਼ਿੰਦਗੀ ਨੇ ਵੀ ਸੜ ਜਾਣਾ। ਜਦੋਂ ਮੂਲ ਨਾਲ ਜੁੜੇ ਰਵਾਂਗੇ ਫਿਰ ਸਾਡੀ ਜ਼ਿੰਦਗੀ ਦੇ ਅੰਦਰ ਸੁੱਖਾਂ ਨੇ ਵੀ ਆਉਣਾ, ਗੁਣਾਂ ਨੇ ਵੀ ਸਾਡੀ ਜ਼ਿੰਦਗੀ ਦੇ ਅੰਦਰ ਆ ਜਾਣਾ। ਤੇ ਸਤਿਗੁਰੂ ਜੀ ਸਮਝਾਉਂਦੇ ਆ, ਕਹਿੰਦੇ ਪਿਆਰਿਆ ਸੁੱਖਾਂ ਦੇ ਸਾਧਨਾਂ ਨੂੰ ਆਪਣੀ ਜ਼ਿੰਦਗੀ ਦੇ ਅੰਦਰ ਬਹੁਤਾ ਟਾਈਮ ਇਹ ਸੁੱਖ ਨਹੀਂ ਦੇ ਸਕਦੇ, ਸੁੱਖ ਤੈਨੂੰ ਦੇਣਾ ਅੰਦਰਲੇ ਆਪੇ ਨੇ, ਕਿਉਂਕਿ ਹਰ ਇੱਕ ਚੀਜ਼ ਦੀ ਮਿਆਦ ਆ ਪਿਆਰ ਵਾਲੀ, ਹਰ ਇੱਕ ਚੀਜ਼ ਘਸਦੀ ਅਸੀਂ ਨਵੀਂ ਲੈ ਆਉਣੇ ਆ, ਪਰ ਅੰਦਰਲਾ ਟਿਕਾ ਖੇੜਾ ਗੁਰੂ ਨਾਲ ਮਿਲ ਕੇ ਨਿਤ ਵਾਧਾ ਜਾਏਗਾ। ਜਦੋਂ ਅਸੀਂ ਗੁਰੂ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਬਣਾ ਲਿਆ, ਜ਼ਿੰਦਗੀ ਦਾ ਆਧਾਰ ਬਣਾ ਕੇ ਜਿਉਣਾ ਸ਼ੁਰੂ ਕਰ ਦਿੱਤਾ। ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ, ਕਹਿੰਦੇ ਬਾਰੂ ਭੀਤ ਬਣਾਈ ਰਚ ਪਚ, ਰਹਿਤ ਨਹੀਂ ਦਿਨ ਚਾਰ, ਤੈਸੇ ਹੀ ਏ ਸੁਖ ਮਾਇਆ ਕੇ ਉਰਜਿਓ ਕਹਾਂ ਗਵਾਰ। ਕਹਿੰਦੇ ਕਮਲਿਆ ਕਿਉਂ ਇਹਨਾਂ ਦੇ ਵਿੱਚ ਉਲਝਿਆ ਫਿਰਦਾ, ਕਿਉਂ ਇਹਨਾਂ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਖੁਆਰ ਕਰ ਰਿਹਾ, ਕਿਉਂ ਇਹਨਾਂ ਦੇ ਪਿੱਛੇ ਲੱਗ ਕੇ ਅੰਦਰ ਲੋਭ ਲਾਲਚ ਦੇ ਨਾਲ ਭਰਿਆ ਆਪਣੀ ਜ਼ਿੰਦਗੀ ਨੂੰ ਪੁੱਠੇ ਬੰਨੇ ਤੋਰ ਰਿਹਾ, ਆਪਣੀ ਜ਼ਿੰਦਗੀ ਨੂੰ ਸਿੱਧੇ ਬੰਨੇ ਲੈ ਆ। ਲੋਭ ਲਾਲਚ ਤੇ ਵੀ ਕਾਬੂ ਪਾਉਣਾ ਸਿੱਖ ਲਏਗਾ, ਫਿਰ ਜਿੰਨਾ ਕੁ ਮਿਲਿਆ ਉਹਦੇ ਵਿੱਚ ਵੀ ਸ਼ੁਕਰਾਨੇ ਦੀ ਭਾਵਨਾ ਤੇਰੀ ਜ਼ਿੰਦਗੀ ਦੇ ਵਿੱਚ ਪੈਦਾ ਹੋ ਜਾਏਗੀ। ਅੱਗੇ ਸਤਿਗੁਰੂ ਜੀ ਸਮਝਾਉਂਦੇ, ਕਹਿੰਦੇ ਅਜਹੂ ਸਮਝ ਕਛ ਬਿਗਰਿਓ ਨਾਹਨ, ਭਜ ਲੈ ਨਾਮ ਮੁਰਾਰ। ਕਹਿੰਦੇ ਅਜੇ ਵੀ ਸਮਝ ਸਮਝ ਜਾ, ਅਜੇ ਵੀ ਕੁਝ ਵਿਗੜਿਆ ਨਹੀਂ ਆ, ਅਜੇ ਵੀ ਕੁਝ ਨਹੀਂ ਹੋਇਆ। ਅਜਹੂ ਸਮਝ ਕਛ ਵਿਗੜਿਓ ਨਾਹਨ, ਭਜ ਲੈ ਨਾਮ ਮੁਰਾਰ। ਕਹਿੰਦੇ ਅਜੇ ਵੀ ਕੁਝ ਵਿਗੜਿਆ ਨਹੀਂ ਆ, ਜਿਹੜੀ ਆ ਜ਼ਿੰਦਗੀ ਤੇਰੀ ਰਹਿ ਰਹਿੰਦੀ ਆ, ਭਾਵ ਮਿਲੀ ਹੋਈ ਆ, ਇਸ ਜ਼ਿੰਦਗੀ ਦੇ ਵਿੱਚ ਉਸ ਮੁਰਾਰ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਜਪ ਲਾ, ਉਹਦੀ ਬੰਦਗੀ ਕਰ ਲਾ, ਉਹਦੀ ਇਬਾਦਤ ਕਰ ਲਾ, ਉਹਦੀ ਹੋਂਦ ਦੇ ਅਹਿਸਾਸ ਨੂੰ ਆਪਣੀ ਜ਼ਿੰਦਗੀ ਦੇ ਅੰਦਰ ਮਾਣ ਲਾ। ਸਾਹਿਬ ਜੀ ਸਮਝਾਉਂਦੇ, ਕਹਿੰਦੇ ਅਜੇ ਕੁਝ ਵਿਗੜਿਆ ਨਹੀਂ ਆ, ਜਿਹੜੀ ਆ ਜ਼ਿੰਦਗੀ ਬਾਕੀ ਬਚੀ ਪਈ ਆ, ਇਸ ਜ਼ਿੰਦਗੀ ਦੇ ਵਿੱਚ ਉਸ ਅਕਾਲ ਪੁਰਖ ਪਰਮਾਤਮਾ ਦੀ ਯਾਦ ਦੇ ਵਿੱਚ ਜੁੜ ਜਾ। ਸਤਿਗੁਰੂ ਜੀ ਸਮਝਾਉਂਦੇ, ਕਹਿੰਦੇ ਅਜਹੂ ਸਮਝ ਕਛ ਬਿਗਰਿਓ ਨਾਹਨ, ਭਜ ਲੈ ਨਾਮ ਮੁਰਾਰ। ਉਸ ਅਕਾਲ ਪੁਰਖ ਪਰਮਾਤਮਾ ਦੇ ਨਾਲ ਆਪਣੀ ਸਾਂਝ ਬਣਾ। ਕਹੋ ਨਾਨਕ ਨਿਜ ਮਤ ਸਾਧਨ ਕੋ, ਭਾਖਿਓ ਤੋਹੇ ਪੁਕਾਰ। ਕਿੱਡੀ ਪਿਆਰੀ ਦਾਤੇ ਦੀ ਬਾਣੀ ਨੇ ਗੱਲ ਕਹੀ ਆ। ਕਹਿੰਦੇ ਮੈਂ ਉਹਨਾਂ ਦਾ ਨਿੱਜੀ ਤਜਰਬਾ ਤੇਰੇ ਨਾਲ ਸਾਂਝਾ ਕਰ ਰਿਹਾ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਅੰਦਰ ਉਸ ਅਕਾਲ ਪੁਰਖ ਪਰਮਾਤਮਾ ਦੀ ਹੋਂਦ ਨੂੰ ਮਾਣਿਆ, ਉਹਦੀ ਬੰਦਗੀ ਕੀਤੀ ਆ, ਤੇ ਤੈਨੂੰ ਪੁਕਾਰ ਪੁਕਾਰ ਕੇ ਕਹਿ ਰਿਹਾ ਵੀ ਅਜੇ ਵੀ ਸਮਝ ਲਾ, ਆਪਣੀ ਜ਼ਿੰਦਗੀ ਨੂੰ ਚੰਗੇ ਬੰਨੇ ਲੈ ਆ। ਪਿਆਰਿਓ, ਜਦੋਂ ਕੋਈ ਤੁਰਿਆ ਜਾਂਦਾ ਹੋਵੇ, ਦਿਸਦਾ ਨਾ ਹੋਵੇ, ਅੱਗੇ ਖੂਹ ਹੋਵੇ, ਸੁਭਾਵਿਕ ਹੀ ਆ ਵੀ ਅਸੀਂ ਉਹਨੂੰ ਪੁਕਾਰ ਕੇ ਕਵਾਂਗੇ, ਉੱਚੀ ਦਿਨੇ ਆਵਾਜ਼ ਮਾਰ ਕੇ ਕਵਾਂਗੇ ਵੀ ਅੱਗੇ ਖੂਹ ਇਹਦੇ ਵਿੱਚ ਡਿੱਗਣਾ।
ਇਦਾਂ ਹੀ ਸਤਿਗੁਰੂ ਜੀ ਸਾਨੂੰ ਡਿੱਗਦਿਆਂ ਨੂੰ ਬਚਾਉਣ ਦੇ ਲਈ ਪਾਵਨ ਬਾਣੀ ਦੇ ਰਾਹੀਂ ਪੁਕਾਰ ਪੁਕਾਰ ਕੇ ਕਹਿ ਰਹੇ ਆ, ਸਮਝਾ ਰਹੇ ਆ, ਸਿੱਖਿਆ ਦੇ ਰਹੇ ਆ, ਸਾਨੂੰ ਉਪਦੇਸ਼ ਬਖਸ਼ਿਸ਼ ਕਰ ਰਹੇ ਆ, ਪੁਕਾਰ ਕੇ ਕਹਿ ਰਹੇ ਆ ਵੀ ਭਲਿਆ ਜਿਹੜੀ ਆ ਜ਼ਿੰਦਗੀ ਮਿਲੀ ਆ, ਇਸ ਜ਼ਿੰਦਗੀ ਨੂੰ ਏਦਾਂ ਖੁਆਰ ਨਾ ਕਰ, ਇਸ ਹੀਰੇ ਵਰਗੇ ਜਨਮ ਨੂੰ ਏਦਾਂ ਬਰਬਾਦ ਨਾ ਕਰ। ਪੁਕਾਰ ਪੁਕਾਰ ਕੇ ਕਹਿ ਰਹੇ ਆ, ਕਹਿੰਦੇ ਮੈਂ ਉਹਨਾਂ ਦਾ ਨਿੱਜੀ ਤਜਰਬਾ ਤੇਰੇ ਨਾਲ ਸਾਂਝਾ ਕਰ ਰਿਹਾ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਅੰਦਰ ਮਾਲਕ ਦੇ ਨਾਮ ਨੂੰ ਮਾਣਿਆ, ਉਹ ਬੜੇ ਸੋਹਣੇ ਜੀਵਨਾਂ ਵਾਲੇ ਬਣ ਗਏ ਆ। ਪਿਆਰਿਆ, ਜੇ ਏਦਾਂ ਵੀ ਤੂੰ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾ ਲਏਗਾ, ਤੇਰੀ ਜ਼ਿੰਦਗੀ ਵੀ ਬੜੀ ਸੋਹਣੀ ਬਣ ਸਕਦੀ ਆ। ਆ ਦੁਨੀਆ ਪਿਆਰ ਵਾਲਿਓ, ਸੰਸਾਰ ਆ ਜਿਹੜਾ ਥੋੜੇ ਟਾਈਮ ਦੇ ਲਈ ਇਸ ਦੁਨੀਆ ਦੇ ਉੱਤੇ, ਸੰਸਾਰ ਦੇ ਉੱਤੇ ਆਪਾਂ ਆਏ ਆ।